ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਔਰ ਜਿਸ ਐਨਜੀਓ ਦਾ ਮੈਂ ਚੇਅਰਮੈਨ ਹਾਂ ਉਮੀਦ ਫਾਊਂਡੇਸ਼ਨ ਵੱਲੋਂ, ਪੂਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵਿਆਹ ਪੁਰਬ ਬਟਾਲੇ ਦੇ ਵਿੱਚ ਮਨਾਇਆ ਜਾਂਦਾ ਹਰ ਸਾਲ, ਉਸ ਦੀ ਵਧਾਈ ਦਿੰਦਾ ਵਾਂ। ਔਰ ਮੈਂ ਦੱਸਣਾ ਚਾਹੁੰਦਾ ਵਾਂ ਬਈ ਇਹ ਵਿਆਹ ਪੁਰਬ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇੱਥੇ ਮਨਾਇਆ ਜਾਂਦਾ ਵਾ, ਇਹ 'ਚ ਪੂਰੇ ਦੇਸ਼ ਚੋਂ ਔਰ ਵਿਦੇਸ਼ਾਂ ਤੋਂ ਵੀ ਜਿਹੜੀ ਸੰਗਤਾਂ ਵਾ, ਉਹ ਲਗਭਗ ਇੱਕ ਹਫ਼ਤਾ ਪਹਿਲਾਂ ਇੱਥੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ ਔਰ ਗੁਰੂ ਮਹਾਰਾਜ ਦੇ ਜਿੱਥੇ ਉਹਨਾਂ ਦਾ ਵਿਆਹ ਪੁਰਬ ਹੋਇਆ ਸੀ, ਉਸ ਸਥਾਨ ਦੇ ਦਰਸ਼ਨ ਕਰਦੀਆਂ ਨੇ। ਉਹ ਪੂਰਾ ਜਿਹੜਾ ਬਟਾਲਾ ਸ਼ਹਿਰ ਹੈ, ਉਹ ਇੱਕ ਵਿਆਹ ਦੀ ਤਰ੍ਹਾਂ ਸਜਿਆ ਹੁੰਦਾ ਵਾ। ਔਰ ਮੈਨੂੰ ਲੱਗਦਾ ਵਾ ਜਿਸ ਤਰ੍ਹਾਂ ਅਸੀਂ ਦੀਵਾਲੀ ਮਨਾਉਂਦੇ ਆ ਜਾਂ ਕੋਈ ਹੋਰ ਤਿਉਹਾਰ ਮਨਾਉਂਦੇ ਆ, ਉਹਨਾਂ ਤਿਉਹਾਰਾਂ ਨਾਲ ਦਾ ਹੀ ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਮਨਾਉਣ ਦਾ ਬਟਾਲੇ ਵਾਸੀਆਂ ਨੂੰ ਮੌਕਾ ਮਿਲਦਾ ਵਾ। ਔਰ ਅਸੀਂ ਸਾਰੇ ਹੀ ਪਰਿਵਾਰ, ਸਾਰੇ ਲੋਕ ਜਿਹੜੇ ਬਟਾਲੇ ਵਾਸੀ ਨੇ, ਇਸ ਵਿਆਹ ਪੁਰਬ ਵਾਸਤੇ ਲਗਭਗ ਮਹੀਨਾ ਪਹਿਲਾਂ ਹੀ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੰਦੇ ਆ, ਤਾਂ ਕਿ ਜਿੰਨੀਆਂ ਵੀ ਸੰਗਤਾਂ ਆਉਣ, ਉਹ ਸੰਗਤਾਂ ਨੂੰ ਸਾਰੀਆਂ ਸੁਵਿਧਾਵਾਂ ਮਿਲ ਸਕਣ, ਲੰਗਰ ਪਾਣੀ ਦਾ ਇੰਤਜ਼ਾਮ ਪ੍ਰੋਪਰ ਹੋ ਸਕੇ ਔਰ ਗੁਰੂ ਨਾਨਕ ਸਾਹਿਬ ਦੇ ਵਿਆਹ ਪਰ ਜਿੰਨੀਆਂ ਵੀ ਸੰਗਤਾਂ ਹਨ, ਉਹ ਪੂਰੀਆਂ ਦੇ ਪੂਰੀਆਂ ਸਹੂਲਤਾਂ ਦੇ ਨਾਲ ਇੱਥੇ ਦਰਸ਼ਨ ਕਰਕੇ ਵਾਪਸ ਜਾ ਸਕਣ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਔਰ ਆਪਣੇ ਸਮੂਹ ਸਾਥੀਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਇਸ ਵਿਆਹ ਪੁਰਬ ਦੀ ਵਧਾਈ ਦਿੰਦਾ ਵਾਂ ਔਰ ਆਸ ਕਰਨਾ ਵਾਂ ਤੁਸੀਂ ਆਰਾਮ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਰਾਮ ਨਾਲ ਆਪਣੇ ਘਰ ਲੌਟ ਪਾਓਗੇ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।